ਆਹ ਦੇਖੋ, ਜਿੱਦਾਂ ਆਪਾਂ ਪਹਿਲਾਂ ਬਲਦਾਂ ਨਾਲ ਕੱਦੂ ਕਰਦੇ ਸੀ ਪੰਜਾਬ ਦੇ ਵਿੱਚ, ਇਹ ਕੋਈ ਪਹਾੜੀ ਇਲਾਕਾ ਹੈਗਾ, ਉੱਥੇ ਇਹ ਕੱਦੂ ਕਰ ਰਿਹਾ ਸੂਰਾਂ ਦੇ ਨਾਲ। ਕਿਉਂਕਿ ਆਪਣੇ ਤਾਂ ਦੇਖੋ ਵੱਡੇ ਵੱਡੇ ਟਰੈਕਟਰ ਆ ਗਏ, ਵਾਹਣ ਪੱਧਰੇ ਹੋ ਗਏ। ਦੇਖੋ ਤੁਸੀਂ ਕਿਹੜੇ ਹਾਲਾਤ ਆ ਇੱਥੇ, ਦੇਖੋ ਕਿੰਨੀ ਮਿਹਨਤ ਕਰਦੇ ਆ ਲੋਕ ਇਹ। ਆਪਾਂ ਤਾਂ ਦੇਖੋ ਜੇ ਦਸ ਕਿੱਲੇ ਦਾ ਘੇਰਾ ਗਾ ਤਾਂ ਵੀ ਇੱਕੋ ਹੀ ਟੱਕ ਆ, ਵਿੱਚ ਵੱਟਾਂ ਪਾ ਕੇ ਇਕੱਠਾ ਵਾਹੀ ਕਰਕੇ ਸਾਰਾ ਕੁਝ ਕਰਦੇ ਆ, ਹੈ ਨਾ। ਦੇਖੋ ਕਿਵੇਂ ਕਿਵੇਂ ਇਹਨਾਂ ਦੇ ਕਿਆਰੇ ਪਾਏ ਵੇ ਆ, ਇੱਕ ਇੱਕ ਕਿਆਰਾ ਕੱਦੂ ਕਰਦੇ ਆ। ਫਿਰ ਇਹ ਜਿਹੜੇ ਪੱਠੇ ਆ ਲਿਜਾਣੇ ਤੇ ਉਹ ਵੀ ਤਾਂ ਇਹਦੇ 'ਤੇ ਬਗਲੀ ਜਿਹੀ ਪਾ ਕੇ ਲੈ ਜਾਂਦੇ ਸਾਈਡ, ਜਿਵੇਂ ਉਹ ਹੁੰਦੀ ਨਾ ਖਾਰੀਆਂ ਹੁੰਦੀਆਂ। ਆਹ ਦੇਖੋ, ਤੁਸੀਂ ਦੇਖ ਸਕਦੇ ਆ ਖਾਰੀਆਂ ਸਾਈਡ 'ਤੇ, ਦੇਖੋ ਇਹ ਪਾ ਕੇ ਲਈ ਜਾਂਦੇ ਆ। ਜੋ ਕੰਮ ਲੈਂਦੇ ਆ, ਇਹ ਸਾਰਾ ਸੂਰਾਂ ਤੋਂ ਲੈਂਦੇ ਆ। ਦੇਖੋ ਕਿੰਨੀ ਲੋਕ ਮਿਹਨਤ ਕਰਦੇ ਆ ਇਹ, ਕਿਵੇਂ ਗਜਾਏ ਇਹਨਾਂ ਦੇ। ਹੁਣ ਆਪਣੇ ਅੱਗੇ ਬਲਦ ਇੱਦਾਂ ਜਿਵੇਂ ਇਹ ਚੱਲਿਆ ਨਾ, ਅੱਗੇ ਬਲਦ ਆਪਣੇ ਇੱਦਾਂ ਜਾਂਦੇ ਹੁੰਦੇ ਸੀਗੇ ਗੱਡੇ ਲੈ ਕੇ, ਜਾਂ ਬਾਅਦ 'ਚ ਰੇਹੜੀਆਂ ਬਣ ਗਈਆਂ। ਅਤੇ ਹੁਣ ਤੁਸੀਂ ਦੇਖ ਲਓ ਇਹਨਾਂ ਲੋਕਾਂ ਦੀ ਮਿਹਨਤ।